ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਅੱਜ ਆਪਾਂ ਤੁਹਾਨੂੰ ਪਿਛਲੇ ਸਾਲ ਦੇ ਤਜਰਬੇ ਦੱਸਣ ਲੱਗੇ ਹਾਂ ਮੂੰਗੀ ਬਾਰੇ। ਜਿਹੜੇ ਵੀਰਾਂ ਨੇ ਕਣਕ ਵਾਲੀ ਜ਼ਮੀਨ ਦੇ ਵਿੱਚ ਮੂੰਗੀ ਬੀਜਣ ਦੀ ਰਾਏ ਬਣਾਈ ਹੈ ਜਾਂ ਰਾਏ ਬਣਾ ਰਹੇ ਆ, ਉਹਨਾਂ ਬਾਰੇ। ਤੇ ਆਹ ਮਸ਼ੀਨ ਦੇ ਨਾਲ ਮੂੰਗੀ ਬੀਜੀ ਜਾਂਦੇ ਆ। ਬਾਈ ਨੂੰ ਆਪਾਂ ਖੜਿਆ ਕੇ ਬਾਅਦ ਚ ਪੁੱਛਾਂਗੇ ਵੀ ਆਪਾਂ ਵੀ ਕਿਸ ਤਰ੍ਹਾਂ ਮੂੰਗੀ ਬੀਜਦੇ ਆ ਜਾਂ ਕਿੱਥੋਂ ਤੱਕ ਆਪਾਂ ਬੀਜ ਸਕਦੇ ਆ, ਏਰੀਆ ਕਿਹੜਾ ਏਰੀਆ ਜਾਂ ਕਿੰਨਾ ਬੀਜ ਪਾਉਂਦੀ ਹੈ, ਇਹ ਸਾਰਾ ਪੁੱਛਾਂਗੇ। ਤੇ ਉਸ ਤੋਂ ਪਹਿਲਾਂ ਜਿਹੜਾ ਮੈਂ ਆਪਦੇ ਤਜਰਬੇ ਦੀ ਗੱਲ ਕਰ ਲਾਂ, ਪਿਛਲੇ ਸਾਲ ਮੈਂ ਬੀਜੀ ਸੀ ਇਸ ਮਸ਼ੀਨ ਦੇ ਨਾਲ ਮੂੰਗੀ। ਵੈਸੇ ਇਹ ਮਸ਼ੀਨ 2025 ਮਾਡਲ ਆ, ਨਵੇਂ ਮਾਡਲ 'ਚ ਆ ਗਈ, ਹੋਰ ਵੀ ਸੋਧਾਂ ਆ ਗਈਆਂ ਇਹਦੇ ਵਿੱਚ। ਤੇ ਜਿਹੜੀ ਇਹ ਬੈੱਡ ਤੇ ਆਪਾਂ ਮੂੰਗੀ ਬੀਜਣੀ ਆ, ਇੱਕ ਤਾਂ ਇਹਨੂੰ ਪਾਣੀ ਆਪਾਂ ਵੀਰੇ ਜਿੰਨਾ ਮਰਜ਼ੀ ਲਾ ਸਕਦੇ ਹਾਂ, ਕਿਉਂਕਿ ਮੂੰਗੀ ਨੂੰ ਜੇ ਜ਼ਿਆਦਾ ਪਾਣੀ ਲੱਗਦਾ ਤਾਂ ਮੂੰਗੀ ਤਾਂ ਵੀ ਮਰ ਜਾਂਦੀ ਆ। ਮੂੰਗੀ ਦਾ ਮਰਨ ਦਾ ਕਾਰਨ ਜ਼ਿਆਦਾ ਪਾਣੀ ਨਹੀਂ ਹੁੰਦਾ, ਸਹੀ ਮਾਇਨੇ 'ਚ ਮੂੰਗੀ ਨੂੰ ਮਰਨ ਦਾ ਕਾਰਨ ਹੁੰਦਾ ਜਿਹੜਾ ਸਿੱਧਾ ਜੜ ਦੇ ਨਾਲ ਪਾਣੀ ਲੱਗਣਾ। ਮੂੰਗੀ ਰੇਜ ਭਾਲਦੀ ਆ, ਮੂੰਗੀ ਨੂੰ ਸਿਰਫ ਰੇਜ ਚਾਹੀਦੀ ਆ। ਇਸ ਲਈ ਇਹ ਖਾਲੀਆਂ ਦੇ ਵਿੱਚ ਜੇਕਰ ਆਪਾਂ ਪਿਛਲੇ ਸਾਲ ਮੇਰੇ 4-5 ਕਿੱਲੇ ਬੀਜੇ ਹੋਏ ਸੀਗੇ ਤੇ 10 ਖਣੀ 11 ਪਾਣੀ ਲਾਤੇ ਸੀਗੇ ਅਸੀਂ, ਤੇ ਕੋਈ ਚੱਕਰ ਨਹੀਂ ਸੀ, ਕਿਤੋਂ ਮੂੰਗੀ ਸੁੱਕੀ ਨਹੀਂ ਸੀਗੀ। ਜਿਵੇਂ ਆਮ ਥੱਲੇ ਜ਼ਮੀਨ ਦਾ ਆਪਾਂ ਬੀਜਦੇ ਹਾਂ ਪੱਧਰ ਵਾਹਣ ਦੇ ਵਿੱਚ, ਉਹਦੇ ਵਿੱਚ ਆਪਾਂ ਨੂੰ ਵੱਟਾਂ ਕਿਆਰੀਆਂ ਵੀ ਪਾਉਣੀਆਂ ਪੈਂਦੀਆਂ, ਫਿਰ ਵਾਹਣ ਉੱਚਾ ਨੀਵਾਂ ਹੋ ਜਾਂਦਾ, ਕਿਉਂਕਿ ਜਿੰਨੀਆਂ ਜ਼ਿਆਦਾ ਵੱਟਾਂ ਪਾਵਾਂਗੇ ਵਾਹਣ ਉੱਚਾ ਨੀਵਾਂ ਹੋ ਜਾਂਦਾ। ਇਸ ਕਰਕੇ ਆਹ ਮਸ਼ੀਨ ਦੇ ਨਾਲ ਕਾਮਯਾਬ ਮੂੰਗੀ ਜਾਣੀ ਦੀ ਆਪਾਂ ਕਰ ਸਕਦੇ ਹਾਂ ਕਣਕ ਵਾਲੀ ਜ਼ਮੀਨ ਦੇ ਵਿੱਚ। ਬਾਕੀ ਦੂਜੀ ਗੱਲ ਇਹ ਆ, ਫਲ ਜੇ ਆਪਾਂ ਥੱਲੇ ਬੀਜੀ ਮੂੰਗੀ ਦੇ ਨਾਲੋਂ ਗਿਣੀਏ ਤਾਂ 10 ਦਿਨ ਫਲ ਪਹਿਲਾਂ ਚੱਕਦੀ ਆ ਮੂੰਗੀ। ਜਿਹੜੀ ਆਪਾਂ ਕਹਿ ਦਈਏ ਵੀ ਸਹੀ 60 ਦਿਨਾਂ ਦੇ ਵਿੱਚ ਮੂੰਗੀ ਫਲ ਚੱਕ ਲੈਂਦੀ ਆ ਤੇ ਪਾਣੀ ਦੀ ਇਹਨੂੰ ਜਮਾਂ ਦਿੱਕਤ ਨਹੀਂ ਆਉਂਦੀ। ਜੇਕਰ 3 ਕਿੱਲਿਆਂ ਦਾ ਜੇਕਰ ਕੰਪਿਊਟਰ ਕਰਾਹ ਮਾਰ ਕੇ ਆਪਾਂ ਲਾਉਂਦੇ ਹਾਂ ਤਾਂ 3 ਕਿੱਲੇ ਤੱਕ ਖਾਲੀ ਤੇ ਸਿੱਧਾ ਪਾਣੀ ਆਪਾਂ ਲਾ ਸਕਦੇ ਹਾਂ, ਕੋਈ ਵੱਟ ਪਾਉਣ ਦੀ ਲੋੜ ਨਹੀਂ, ਕੋਈ ਖਾਲ ਪਾਉਣ ਦੀ ਲੋੜ ਨਹੀਂ। ਬਾਕੀ ਵੱਢਣ ਦੇ ਟਾਈਮ ਤੇ ਨਾ ਕੋਈ ਵੱਟ ਦੇ ਨਾਲ ਘੇਰਾ ਵੱਢਣ ਦੀ ਲੋੜ ਆ, ਨਾ ਕੋਈ ਵਾਸਤਾ। ਤੇ ਇੱਕ ਹੋਰ ਕਾਰਨ ਆ ਵੀ ਜਿਹੜੀ ਆਪਾਂ ਸਾਫ਼ ਵਾਹਣ ਦੇ ਵਿੱਚ ਮੂੰਗੀ ਬੀਜਦੇ ਆ ਥੱਲੇ, ਉਹਦੇ ਵਿੱਚ ਨਾ ਥੱਲੇ ਮੂੰਗੀ ਰਹਿ ਬਹੁਤ ਜਾਂਦੀ ਆ, ਮਸ਼ੀਨ ਥੱਲੇ ਭੋਰ ਦਿੰਦੀ ਆ, ਕਿਉਂਕਿ ਕਟਰ ਦਾ ਮੂੰਹ ਜ਼ਿਆਦਾ ਨੀਵਾਂ ਰੱਖਣਾ ਪੈਂਦਾ, ਇਸ ਕਰਕੇ ਭੋਰੀ ਜਾਂਦੀ ਆ। ਤੇ ਇਹਦੇ ਵਿੱਚ ਜਿਹੜੀ ਮੂੰਗੀ ਥੱਲੇ ਮਸ਼ੀਨ ਛੱਡਦੀ ਆ, ਉਹ ਵੀ ਦਿੱਕਤ ਨਹੀਂ ਆਉਂਦੀ ਤੇ ਮਸ਼ੀਨ ਦੇ ਨਾਲ ਵੱਢਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਗੀ। ਆਪਾਂ ਕਹਿ ਦਈਏ ਵੀ ਦੂਜੀ ਮਸ਼ੀਨ ਮੂੰਗੀ ਵੱਢਣ ਦੇ ਨਾਲੋਂ ਜਿਹੜੀ ਸਾਫ਼ ਵਾਹਣ ਦੇ ਵਿੱਚ ਆਪਾਂ ਜ਼ੀਰੋ ਡਰਿਲ ਕਰਦੇ ਆ, ਉਹਦੇ ਨਾਲੋਂ ਚੰਗੀ ਰਹਿੰਦੀ ਆ। ਤੇ ਇੱਕ ਦੋ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ, ਇੱਕ ਤਾਂ ਜ਼ਮੀਨ ਵਾਹੀ ਜ਼ਿਆਦਾ ਹੋਣੀ ਚਾਹੀਦੀ ਆ। ਜ਼ਿਆਦਾ ਦਾ ਮਤਲਬ ਡੂੰਘੀ ਵਾਹੀ ਹੋਣੀ ਚਾਹੀਦੀ ਆ, ਇਹ ਨਾ ਹੋਵੇ ਵੀ ਉੱਤੇ ਹਲ ਲੱਗਿਆ ਫਿਰ ਉਸ ਤਰ੍ਹਾਂ ਬੈੱਡ ਜਿਹੜਾ ਉਹ ਸਹੀ ਨਹੀਂ ਬਣਦਾ। ਇੱਕ ਇਹਦਾ ਕਾਰਨ ਵੀ ਜੇ ਆਪਾਂ ਮੂੰਗੀ ਸੁੱਕੇ ਵਾਹਣ ਦੇ ਵਿੱਚ ਹਰੀ ਕਰਨੀ ਹੈ, ਜਿਵੇਂ ਕਣਕ ਵਾਲੀ ਜ਼ਮੀਨ ਦੇ ਵਿੱਚ ਜੇ ਆਪਾਂ ਜ਼ੀਰੋ ਨਾਲ ਮਸ਼ੀਨ ਬੀਜਣੀ ਆ, ਉਹ ਆਪਾਂ ਨੂੰ ਪਹਿਲਾਂ ਰੌਣੀ ਕਰਨੀ ਪੈਂਦੀ ਆ, ਫੇਰ ਬੀਜਦੇ ਆ। ਇਹਦੇ ਨਾਲ ਆਪਾਂ ਸੁੱਕੇ ਜ਼ਮੀਨ 'ਚ ਬੀਜ ਕੇ ਪਾਣੀ ਲਾ ਦਿਓ ਤੇ ਰੇਜ ਦੇ ਨਾਲ ਮੂੰਗੀ ਹਰੀ ਹੋ ਜਾਂਦੀ ਆ, ਨਾਲੇ ਤੀਜੇ ਦਿਨ ਮੂੰਗੀ ਹਰੀ ਹੋ ਜਾਂਦੀ ਆ। ਜੇਕਰ ਆਪਾਂ ਬੱਤਰ ਦੇ ਵਿੱਚ ਬੀਜਦੇ ਹਾਂ ਤਾਂ 8 ਦਿਨਾਂ ਦੇ ਵਿੱਚ ਮੂੰਗੀ ਹਰੀ ਹੁੰਦੀ ਆ। ਮੇਰੇ ਕਹਿਣ ਦਾ ਭਾਵ ਵੀ 15 ਦਿਨਾਂ ਦਾ ਫਰਕ ਪਾ ਜਾਂਦੀ ਆ ਮੂੰਗੀ ਜੇ ਆਪਾਂ ਇਹ ਮਸ਼ੀਨ ਦੇ ਨਾਲ ਬੀਜਦੇ ਹਾਂ ਸੁੱਕੇ ਵਾਹਣ ਦੇ ਵਿੱਚ, ਕਣਕ ਵਾਲੀ ਜ਼ਮੀਨ ਦੇ ਵਿੱਚ ਵੀ ਤੇ ਆਲੂ ਵਾਲੀ ਜ਼ਮੀਨ 'ਚ ਵੀ। ਹੁਣ ਕਈਆਂ ਵੀਰਾਂ ਨੇ ਬਿਜਾਈ ਆ। ਆਹ ਜਿਵੇਂ ਸਰ੍ਹੋਂ ਵਾਲਾ ਜ਼ਮੀਨ ਸੀਗੀ, ਇਹਦੇ ਵਿੱਚ ਆਪਾਂ ਬੀਜੀ ਜਾਂਦੇ ਹਾਂ।
ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਆਂ ਬਈ ਕਿੰਨੀ ਦੂਰ ਤੱਕ ਤੂੰ ਕਿਹੜੇ ਏਰੀਏ ਦੇ ਵਿੱਚ ਜਾਣੀ ਕਿ ਜਾ ਸਕਦਾ, ਜਾਂ ਘੱਟ ਤੋਂ ਘੱਟ ਤੈਨੂੰ ਕਿੰਨਾ ਵਾਹਣ ਚਾਹੀਦਾ, ਕਿਸ ਤਰ੍ਹਾਂ ਦੀਆਂ ਤੇਰੀਆਂ ਕੰਡੀਸ਼ਨਾਂ ਬਈ ਇਹ ਮੂੰਗੀ ਬੀਜਣ ਦੀਆਂ। ਤੇ ਨਾਲ ਨਾਲ ਆਪਾਂ ਗੱਲ ਕਰ ਲਈਏ ਵੀ ਮੱਕੀ ਵੀ ਇਹ ਮਸ਼ੀਨ ਨਾਲ ਬੀਜੀ ਜਾਂਦੀ ਆ, ਤੇ ਜਿਹੜੇ ਵੀਰਾਂ ਦੀਆਂ ਇਹ ਨਿਊ ਪੰਜਾਬ ਐਗਰੋਟੈਕ ਵਾਲਿਆਂ ਦੀ, ਫਰੀਦਕੋਟ ਵਾਲਿਆਂ ਦੀ ਮਸ਼ੀਨ ਬਣੀ ਵੀ ਆ, ਉਹਨਾਂ ਦਾ ਨੰਬਰ ਵੀ ਤੁਹਾਨੂੰ ਦੇ ਦਿਆਂਗੇ, ਉਹਨਾਂ ਨੂੰ ਫੋਨ ਕਰਕੇ ਵੀ ਪੁੱਛ ਸਕਦੇ ਹੋ। ਤੇ ਅਸੀਂ ਇਹਦੇ ਨਾਲ ਮੱਕੀ ਵੀ ਬੀਜੀ ਆ, ਉਹਦੀ ਵੀਡੀਓ ਆਪਾਂ ਅਲੱਗ ਤੋਂ ਪਾਵਾਂਗੇ। ਤੇ ਮੱਕੀ ਦਾ ਤੋਰਾ ਜਿਹੜਾ ਪਲਾਂਟਰ ਆ, ਜਿਹੜਾ ਪ੍ਰੈਸ਼ਰ ਪਲਾਂਟਰ ਆ, ਉਹਦੇ ਨਾਲੋਂ ਜ਼ਿਆਦਾ ਹੁੰਦਾ ਹੈਗਾ ਮੱਕੀ ਤੁਰਨ ਦੇ ਵਿੱਚ, ਕਿਉਂਕਿ ਮੱਕੀ ਵੀ ਗਰੋਥ ਲਈ ਸਿਰਫ ਰੇਜ ਭਾਲਦੀ ਆ। ਜਦੋਂ ਜੜ ਦੇ ਨਾਲ ਉਹਦੇ ਪਾਣੀ ਲੱਗ ਜਾਂਦਾ ਤੇ ਉਹ ਥੋੜ੍ਹੀ ਜਿਹੀ ਰੁਕ ਜਾਂਦੀ ਆ, ਵਾਧਾ ਘੱਟ ਕਰਦੀ ਆ, ਪੀਲੀ ਹੋ ਕੇ ਖੜ੍ਹ ਜਾਂਦੀ ਆ। ਇਸ ਕਰਕੇ ਮੱਕੀ ਵੀ ਇਹਦੇ ਨਾਲ ਬੀਜਦੇ ਆ, ਬਾਈ ਬੀਜਣਗੇ। ਜੇ ਪਿੰਡ ਦੇ ਵਿੱਚ ਪੰਜ ਸੱਤ ਕਿਸਾਨ ਇਕੱਠੇ ਹੋ ਕੇ ਬਈ ਜ਼ਮੀਨ 'ਚ ਮੂੰਗੀ ਜਾਂ ਮੱਕੀ ਕੁਛ ਵੀ ਬਿਜਾਉਣਾ ਚਾਹੁੰਦੇ ਹੋ, 30 ਤੋਂ 35 ਕਿੱਲੇ ਤਕਰੀਬਨ ਮੇਰੇ ਹਿਸਾਬ ਨਾਲ ਬਾਈ ਨੂੰ ਪੁੱਛਦੇ ਹਾਂ ਆਪਾਂ, ਹੋਣੇ ਚਾਹੀਦੇ ਆ। ਤੇ ਜੇ ਇੰਨਾ ਵਾਹਣ ਕਿਸੇ ਕੋਲ ਇਕੱਠਾ ਹੋ ਸਕਦਾ ਤਾਂ ਬਿਜਾ ਸਕਦੇ ਹੋ, ਫੋਨ ਕਰ ਸਕਦੇ ਹੋ। ਬਾਈ ਦਾ ਕੰਟੈਕਟ ਨੰਬਰ ਆ ਜਿਹੜਾ ਆਪਾਂ ਵੀਡੀਓ ਦੇ ਵਿੱਚ ਦੇ ਦਿਆਂਗੇ। ਤੇ ਬਾਕੀ ਆਪਾਂ ਬਾਈ ਨੂੰ ਰੋਕਦੇ ਹਾਂ, ਪੁੱਛਦੇ ਹਾਂ ਕੀ ਗੱਲਬਾਤ ਆ। ਰੋਕੀਂ ਬਾਈ। ਕੀ ਹਾਲ ਆ ਬਾਈ?
ਠੀਕ ਆ ਜੀ, ਵਧੀਆ।
ਹੋਰ ਸੈੱਟ ਆ?
ਵਧੀਆ ਜੀ।
ਕਿਵੇਂ ਬਾਈ, ਕਿਹੜਾ ਮਾਡਲ ਲਿਆਂਦੀ ਮਸ਼ੀਨ ਫਿਰ?
ਇਹ ਨਵੀਂ ਲਈ ਜੀ ਹੁਣੇ 25।
25। ਕਿਵੇਂ ਬਾਈ, ਕੀ ਇਹਦੀ ਕੰਡੀਸ਼ਨ ਕੰਡੂਸ਼ਨ ਆ, ਕਿਵੇਂ, ਕਿੱਡੀ ਦੂਰ ਤੱਕ ਬੀਜੇਗਾ?
ਜਿਹੋ ਜਿਹਾ ਵਾਹਣ ਆ, ਉਨੀ ਕੁ ਦੂਰ ਤੱਕ ਬੀਜ ਦਿੰਦੇ ਆ।
ਅੱਛਾ ਜੀ।
ਹਾਂ, ਜੇ ਵਾਹਣ ਜ਼ਿਆਦੇ ਆ ਉੱਥੇ ਫਿਰ ਵੱਧ ਦੂਰ ਵੀ ਜਾ ਵੜੀ।
ਅੰਦਾਜ਼ਾ ਤੈਨੂੰ ਕਿੰਨਾ ਕੁ ਵਾਹਣ ਚਾਹੀਦਾ?
ਅੰਦਾਜ਼ਾ ਘੱਟੋ ਘੱਟ 20-25 ਕਿੱਲੇ ਦਾ ਹੋਊਗਾ ਜੀ, 30 ਕਿਲੋਮੀਟਰ ਤੱਕ।
ਠੀਕ ਆ। ਕੱਲੀ ਮੂੰਗੀ ਬੀਜਦਾ ਜਾਂ ਹੋਰ ਫਸਲ ਵੀ ਇਹਦੇ ਨਾਲ?
ਮੂੰਗੀ, ਮੱਕੀ।
ਅੱਛਾ ਜੀ।
ਬਸ ਆਪਣਾ ਸਰੋਂ ਦੇ ਮਟਰ ਤਾਂ ਗਾਂਹ ਹੁੰਦੇ।
ਮੱਕੀ ਬਾਰੇ ਵੈਸੇ ਤਾਂ ਬਾਈ ਮੈਂ ਦੱਸਤਾ ਬਈ ਇਹਦੀ ਮੱਕੀ ਜਿਹੜਾ ਪਲਾਂਟਰ ਦੇ ਮੁਕਾਬਲੇ ਜ਼ਿਆਦਾ ਗਰੋਥ ਕਰਦੀ ਹੈ, ਕੀ ਇਹ ਗੱਲ ਸੱਚੀ ਆ ਬਾਈ?
ਹਾਂ, ਇਹ ਸੱਚੀ ਵਿੱਚ ਸੁਣਿਆ ਵੀ ਅਸੀਂ, ਪਰ ਦੇਖਿਆ ਵੀ ਸੀਗਾ।
ਅੱਛਾ ਜੀ।
ਪਿੰਡ ਤੋਂ ਥੋੜ੍ਹਾ ਜਿਹਾ ਵਾਹਣ ਬੀਜਿਆ ਸੀ ਇਹਦੇ ਨਾਲ।
ਹਾਂਜੀ।
ਤੇ ਯਾਨੀ ਕਿ ਉਹਦੇ ਨਾਲੋਂ ਜ਼ਿਆਦਾ ਤੁਰਦੀ ਆ, ਮੈਂ ਕਮਲਾਉਂਦੀ ਨਹੀਂ।
ਕਮਲਾਉਂਦੀ ਨਹੀਂ।
ਉਹ ਪਾਣੀ 'ਚ ਖੜੀ ਕਮਲਾਈ ਜਾਂਦੀ।
ਉਹ ਪਾਣੀ 'ਚ ਉਹ ਜਦੋਂ ਜੜ ਨੂੰ ਸਿੱਧਾ ਪਾਣੀ ਲੱਗਦਾ, ਉਹ ਚੀਜ਼ ਭਾਲਦੀ ਨਹੀਂ। ਉਹ ਚੀਜ਼ ਮੂੰਗੀ ਵੀ ਨਹੀਂ ਭਾਲਦੀ।
ਹਾਂਜੀ, ਉਵੇਂ ਨਹੀਂ।
ਸਿੱਧਾ ਪਾਣੀ ਜੜ ਨੂੰ ਮੂੰਗੀ ਵੀ ਨਹੀਂ ਭਾਲਦੀ, ਰੇਜ ਭਾਲਦੀ। ਇਸ ਕਰਕੇ ਇਹਦੇ ਜਿੰਨਾ ਮਰਜ਼ੀ ਪਾਣੀ ਲਾਈ ਚੱਲ ਗਏ ਆਪਾਂ, ਹਨਾ।
ਬਸ ਇਹ ਬੈੱਡ ਦਾ ਪੋਲੇ ਦਾ ਲਾ ਲਓ ਜਾਂ ਬਾਹਲਾ ਪ੍ਰੈਸ ਨਹੀਂ ਕਰਦੀ, ਬਸ ਇਹੀ ਚੱਕਰ ਹੈ।
ਹਾਂ, ਬਾਕੀ ਐ ਨਾ ਮੂੰਗੀ ਨੂੰ ਜਿੰਨੇ ਮਰਜ਼ੀ ਪਾਣੀ ਲਾ ਲਈਏ, ਨਾ ਕੋਈ ਵੱਟ ਪਾਉਣ ਦੀ ਲੋੜ ਆ, ਨਾ ਵੱਢਣ ਵੇਲੇ ਦਿੱਕਤ ਕੋਈ ਆ।
8 ਤੋਂ 10 ਪਾਣੀ ਲਾ ਦਿੰਦੇ ਜੀ ਇਹਨੂੰ ਬੈੱਡ ਵਾਲੇ ਨੂੰ।
ਮੈਂ ਪਿਛਲੇ ਸਾਲ ਬਈ ਆਪਾਂ 11 ਪਾਣੀ ਲਾਤੇ ਸੀਗੇ, ਤੂੰ ਹੀ ਬੀਜੀ ਸੀ ਨਾ?
ਹਾਂਜੀ, ਹਾਂਜੀ।
ਹਾਂ, ਤੂੰ ਬੀਜੀ ਸੀਗੀ। ਬਾਕੀ ਇਹ ਚੀਜ਼ ਦੀ ਗਾਰੰਟੀ ਤਾਂ ਨਿਊ ਪੰਜਾਬ ਐਗਰੋਟੈਕ ਤਲਵੰਡੀ ਵਾਲੇ ਵੀ ਲੈਂਦੇ ਨਾ।
ਹਾਂਜੀ।
ਇਹ ਆਪ ਮਸ਼ੀਨ ਵਾਲੇ ਵੀ ਲੈਂਦੇ ਨੇ।
ਬਹੁਤ ਸ਼ੁੱਧ ਮਸ਼ੀਨ ਆ ਇਹ, ਬੀਜ ਮਿਣ ਚੁਣ ਕੇ ਪਾਉਂਦੀ ਆ ਪੂਰਾ।
ਕਿੰਨਾ ਬੀਜ ਪਾ ਦਿੰਦੀ ਆ ਬਾਈ?
ਬੀਜ ਅਸੀਂ ਤਾਂ 10 ਕਿਲੋ ਪਾਉਣਾ, ਵੱਧ ਜਿੰਨਾ ਕੋਈ ਪਾਉਣਾ ਪਾ ਸਕਦਾ।
ਅੱਛਾ, 10 ਕਿਲੋ।
8 ਤੋਂ 10 ਕਿਲੋ ਪਾਉਣਾ।
ਅੱਛਾ, ਤੇ ਮੱਕੀ ਦਾ ਵੀ ਇੰਨਾ ਹੀ ਪਾਉਂਦੇ ਆ?
ਮੱਕੀ ਦਾ ਹਾਂਜੀ, 9 ਕਿਲੋ।
9 ਕਿਲੋ। ਠੀਕ ਆ। ਤੇ ਕੋਈ ਪਾੜਾ ਛੱਡਣ ਦਾ ਜਾਂ ਕੋਈ ਮੱਕੀ 'ਚ ਜਾਂ ਉਵੇਂ ਕੋਈ ਦਿੱਕਤ?
ਨਹੀਂ, ਉਹ ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਆਈ?
ਨਹੀਂ, ਨਹੀਂ।
ਇਹ ਤੋਂ ਪਹਿਲਾਂ ਬੀਜੀ ਨੇ ਮੱਕੀ?
ਮੱਕੀ ਬੀਜੀ ਥੋੜ੍ਹੀ ਜਿਹੀ, ਤਿੰਨ ਚਾਰ ਕਿੱਲੇ ਆਈ ਸੀ।
ਅੱਛਾ ਜੀ, ਠੀਕ ਆ। ਤੇ ਆਹ ਦਾ ਨੰਬਰ ਬੋਲ ਦੇ ਬਾਈ।
90414 03630।
90414 03630, ਪਿੰਡ raunta।
ਹਾਂਜੀ।
ਠੀਕ ਹੈ ਜੀ, ਧੰਨਵਾਦ।